ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੀ ਕੋਟਰਾਈਜ਼ ਦੇ ਸੂਟ। ਸੋ ਬਹੁਤ ਹੀ ਜ਼ਿਆਦਾ ਲੈਸ ਦੇ ਵਿੱਚ ਆ ਚੁੱਕੇ ਨੇ। ਪਿਛਲੀ ਵੀਡੀਓ ਹਜੇ ਆਪਣੀ 2-3 ਦਿਨ ਹੋਏ ਆ ਪਈ ਨੂੰ, ਜਿਹੜੀ ਕਿ ਪੂਰੀ ਲੈਸ ਦੇ ਵਿੱਚ ਆਈ ਸੀ। ਜਿਹੜੇ ਉਹਦੇ ਵਿੱਚ ਆਪਾਂ 1250 ਸੇਲ ਕੀਤੇ ਨੇ ਸੂਟ, ਉਹ ਸੇਮ ਸੂਟ ਸੇਮ ਬ੍ਰਾਂਡ ਦੇ 1000 ਦੇ ਵਿੱਚ ਆ ਚੁੱਕੇ ਨੇ। 1000 ਦੀ ਅੱਜ ਦੀ ਵੀਡੀਓ ਰਹੂਗੀ। ਸੋ ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਨੇ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋਏ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਬਾਕੀ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਤੁਸੀਂ ਮੈਸੇਜ ਕਰਨਾ ਹੈ ਨਾ, ਤੁਸੀਂ ਆ WhatsApp ਦਾ ਨੰਬਰ ਚੱਲਦਾ ਵਾ। ਕਈ ਭੈਣਾਂ ਪੁੱਛਦੀਆਂ ਰਹਿੰਦੀਆਂ ਨੇ ਕਿ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ। ਵੈਸੇ ਮੈਂ ਹਰ ਵੀਡੀਓ 'ਚ ਦੱਸਦੀ ਹੋਈ ਆ ਕਿ ਮੈਂ ਲੁਧਿਆਣਾ ਡਿਸਟ੍ਰਿਕਟ ਤੋਂ ਆ ਤੇ ਪੱਖੋਵਾਲ ਦੇ ਨੀਅਰ 1 ਕਿਲੋਮੀਟਰ ਦੀ ਦੂਰੀ ਤੇ ਪਿੰਡ ਆ ਭੈਣੀ ਅਰੋੜਾ। ਇੱਥੇ ਕਈ ਭੈਣੀਆਂ ਇਕੱਠੀਆਂ ਹੋ ਜਾਂਦੀਆਂ ਨੇ, ਪਰ ਆਪਣੀ ਜਿਹੜੀ ਭੈਣੀ ਹੈ ਭੈਣੀ ਅਰੋੜਾ ਵਾ ਤੇ ਉੱਥੋਂ ਮੈਂ ਬਿਲੋਂਗ ਕਰਦੀ ਆ। ਜਿਹੜੀ ਇਹ ਸ਼ਾਪ ਆ ਮੇਰੀ ਘਰ ਦੇ ਵਿੱਚ ਹੀ ਆ। ਜਦੋਂ ਵੀ ਤੁਸੀਂ ਆਉਣਾ, ਜਦੋਂ ਵੀ ਆਉਣ ਦਾ ਜਾਣੀ ਕਿ ਹੈਗਾ ਕਿ ਤੁਸੀਂ ਅੱਜ ਜਾਣਾ, ਤਾਂ ਇੱਕ ਕਾਲ ਕਰਕੇ ਤੁਸੀਂ ਆ ਸਕਦੇ ਹੋ। ਮੋਸਟ welcome ਆ ਜੀ, ਤੁਹਾਡੀ ਆਪਣੀ ਸ਼ਾਪ ਆ। ਤੇ ਲਓ ਜੀ, ਮੈਂ ਤੁਹਾਨੂੰ ਦਿਖਾਉਣੀ ਆ ਅੱਜ ਦੀ ਕਲੈਕਸ਼ਨ ਤੇ ਆਪਣਾ ਸਾਰਾ ਜਿਹੜਾ ਪੇਮੈਂਟ ਦਾ ਮੈਥਡ ਆ ਆਨਲਾਈਨ ਰਹੂਗਾ। ਫੋਨ ਪੇ, ਗੂਗਲ ਪੇ, ਬੈਂਕ ਟ੍ਰਾਂਸਫਰ ਜਿਵੇਂ ਮਰਜ਼ੀ ਤੁਸੀਂ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ ਜੀ। ਤੇ ਲਓ ਜੀ, ਅੱਜ ਦੀ ਵੀਡੀਓ ਦੇ ਫਾਇਦੇ ਪਰ ਜ਼ਰੂਰ ਲੈ ਲਿਓ। 1250 ਸਭ ਤੋਂ ਘੱਟ ਆਈ ਸੀ ਕੋਟਰਾਈਜ਼, 1250 ਪੂਰੀ ਲੈਸ ਹੋ ਕੇ। ਪਰ ਅੱਜ ਆਪਾਂ ਹੋਰ ਜ਼ੋਰ ਪਾ ਕੇ ਸਿਰਫ ਇੰਨਾ ਕੁ ਜਿਹੜਾ ਸਟਾਕ ਸੀ, ਆਪਾਂ ਕੱਲ ਜਿਵੇਂ ਪਸ਼ਮੀਨੇ ਆਲ ਓਵਰ ਪਾਏ ਨੇ, ਉਹ ਬਹੁਤ ਹੀ ਘੱਟ ਰੇਂਜ 'ਚ ਆਇਆ ਸੀ ਪਸ਼ਮੀਨਾ, ਪਿਓਰ ਰਸ਼ੀਆ ਦਾ ਪਸ਼ਮੀਨਾ ਸੀ ਆਲ ਓਵਰ। ਜਿਹੜੀਆਂ ਭੈਣਾਂ ਨਹੀਂ ਦੇਖੀ ਵੀਡੀਓ, ਦੇਖ ਸਕਦੇ ਹੋ ਜਾ ਕੇ, ਕੱਲ ਹੀ ਵੀਡੀਓ ਪਈ ਆ ਉਹ। ਸੋ ਉਹ ਤੇ ਡੇਟ ਗਲਤ ਪੈ ਗਈ ਸੀ 29, ਜਦ ਕਿ ਅੱਜ 29 ਆ। ਤੇ ਅੱਜ ਵੀ ਸੇਮ ਕੋਟਰਾਈਜ਼ ਪੂਰੀ ਲੈਸ ਤੇ ਪੂਰੇ ਜਾਣੀ ਕਿ ਧੱਕੇ ਦੇ ਨਾਲ ਹੀ ਸਮਝ ਲਓ ਲੈ ਕੇ ਆਏ ਆ 1000 ਦੇ ਵਿੱਚ ਪੂਰੇ ਬ੍ਰਾਂਡ ਦਾ suit, all over ਕੋਟਰਾਈਜ਼, ਮੈਚਿੰਗ ਕੋਟਰਾਈਜ਼। ਤੋ ਸੋ ਜਿਹੜਾ ਵੀ ਸੂਟ ਪਸੰਦ ਆਇਆ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਲੈ ਲਿਓ, ਬਹੁਤ ਸੋਹਣੀ ਪ੍ਰਿੰਟਾਂ ਦੀ ਇਹ ਸੇਮ ਮਤਲਬ ਕਿ ਰਹਿਣਗੇ। ਕਈ ਡਿਜ਼ਾਈਨ ਤਾਂ ਸੇਮ ਮਿਲ ਗਏ, ਕਈ ਨਿਊ ਮਿਲ ਗਏ। ਸੋ ਜਿਹੜੀਆਂ ਭੈਣਾਂ ਨੂੰ ਵੀ ਚਾਹੀਦੇ ਹੋਏ ਲੈ ਲਿਓ। 1250 ਸੇਲ ਹੋਏ ਨੇ, ਸਿਰਫ 2-3 ਦਿਨ ਪਹਿਲਾਂ ਆਪਣੀ ਵੀਡੀਓ ਆਈ ਸੀ। ਸੋ ਹੁਣ ਇਹ 1000 ਦੇ ਵਿੱਚ, ਏਦੂੰ ਘੱਟ ਨਹੀਂ ਆਉਣੀ ਜੀ ਜਿੰਨਾ ਮਰਜ਼ੀ, ਕਿਉਂਕਿ ਪਿਓਰ ਵਿਸਕੋਸ ਆ, ਹੱਦ ਤੋਂ ਵੱਧ ਜਾਣੀ ਕਿ ਇੱਕ ਸਮਝ ਲਓ ਉਹਨਾਂ ਨੇ ਚੁਕਾਤੀ ਵੀ ਬਸ ਕਲੀਅਰ ਕਰ ਰਹੇ ਆ ਸਟਾਕ ਤੇ ਪੂਰਾ ਫਰੈਸ਼ ਮਾਲ ਆ। ਆਲ ਓਵਰ 5 ਮੀਟਰ ਦਾ ਸੂਟ ਮਿਲੂਗਾ ਇਹ ਤੇ ਮੈਚਿੰਗ, ਕਈ ਮੈਚਿੰਗ ਵੀ ਰਹਿਣਗੇ, ਇਹ ਆਲ ਓਵਰ ਨੇ। ਨਾਲ ਦੀ ਨਾਲ ਮੈਂ ਤੁਹਾਨੂੰ ਦੱਸੀ ਜਾਊਂ ਜਿਨ੍ਹਾਂ ਨਾਲ ਮੈਚਿੰਗ ਬਾਟਮਸ ਹੋਣਗੀਆਂ। ਪ੍ਰਿੰਟਿੰਗ ਚੈੱਕ ਕਰੀ ਚੱਲੋ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ। ਇਹ ਹੈਗਾ ਜੀ ਪਹਿਲਾ ਪ੍ਰਿੰਟ। ਇਸ ਤੋਂ ਬਾਅਦ ਜਿਹੜਾ ਅਗਲਾ ਪ੍ਰਿੰਟ ਆ ਉਹ ਹੈਗਾ ਸੈਕਿੰਡ।
ਆ ਲਓ ਜੀ, ਪ੍ਰਿੰਟਿੰਗਾਂ ਤਾਂ ਇੰਨੀਆਂ ਸੋਹਣੀਆਂ ਆਈਆਂ ਨੇ, ਕੋਈ ਵੀ ਪ੍ਰਿੰਟ ਛੱਡਣ ਨੂੰ ਜੀ ਨਹੀਂ ਕਰਦਾ। ਦੋ ਸੂਟ ਮੰਗਾ ਲਓ, ਤਿੰਨ ਮੰਗਾ ਲਓ, ਇੰਨੇ ਫਾਇਦੇ ਨਹੀਂ ਗਾਹਾਂ ਵਿੰਟਰ 'ਚ ਮਿਲਣੇ। ਜਿਹੜੀਆਂ ਭੈਣਾਂ ਕੋਟਰਾਈਜ਼ ਲੈ ਕੇ ਤੁਸੀਂ ਰੱਖ ਸਕਦੇ ਹੋਵੋਗੇ, ਇਹਦਾ ਮੌਸਮ ਤਾਂ ਕਿਤੇ ਨਹੀਂ ਜਾਣਾ। ਜੇ ਗਰਮੀ ਆ ਰਹੀ ਹੈ ਤਾਂ ਸਰਦੀ ਨੇ ਫਿਰ ਦੁਬਾਰਾ ਆਉਣਾ ਹੀ ਆਉਣਾ ਜੀ। ਸੋ ਇਸ ਲਈ ਜਿਹੜੀਆਂ ਭੈਣਾਂ ਨੂੰ ਵੀ ਚਾਹੀਦੇ ਨੇ, ਚਾਹੇ ਤੁਸੀਂ ਇਹਨਾਂ ਨੂੰ ਗਿਫਟਿੰਗ ਪਰਪਸ ਲਈ, ਕੋਈ ਤੁਹਾਡੇ ਅੱਗੇ ਕੋਈ ਫੰਕਸ਼ਨਸ ਆ ਰਹੇ ਨੇ ਹਨਾ, ਤਾਂ ਵੀ ਤੁਸੀਂ ਇਹਨਾਂ ਨੂੰ ਜਿਵੇਂ ਮਰਜ਼ੀ ਅੱਗੇ ਦੇ ਸਕਦੇ ਹੋ। ਇੰਨੀ ਲੈਸ ਤੇ ਪੂਰੇ ਆਪਾਂ ਮੌਸਮ ਦੇ ਵਿੱਚ ਇਹੀ ਸੂਟ 14 14, 15 1500 ਵਿਦਆਊਟ ਦੁਪੱਟਾ ਲੈਂਦੇ ਆ, ਤੇ ਹੁਣ ਇਹ ਸਿਰਫ 1000 ਦੇ ਵਿੱਚ ਤੁਹਾਨੂੰ ਮਿਲ ਰਹੇ ਨੇ। ਸੋ ਜਿਹੜੀਆਂ ਭੈਣਾਂ ਨੂੰ ਵੀ ਚਾਹੀਦੇ ਨੇ, ਫਟਾਫਟ ਇਹਨਾਂ ਦੇ ਫਾਇਦੇ ਲੈ ਲਓ। ਬਹੁਤ ਹੀ ਵਧੀਆ ਸਮਝ ਲਓ ਇਹ ਫਾਇਦਾ ਤੁਹਾਡਾ। ਜਿਹੜੀਆਂ ਭੈਣਾਂ ਇਹ ਵਾਲੇ ਸੂਟ ਲੈਣਗੀਆਂ ਜੀ, ਉਹਨਾਂ ਦੇ ਫਾਇਦੇ ਬਹੁਤ ਹੋਣੇ ਆ। ਸੋ ਕਿਉਂਕਿ ਬਹੁਤ ਖੁਸ਼ੀ ਹੁੰਦੀ ਆ ਜਦੋਂ ਇੰਨੀ ਲੈਸ ਦੇ ਵਿੱਚ, ਇੰਨੀ ਲੈਸ 'ਚ ਖਰੀਦ ਵੀ ਨਹੀਂ ਹੁੰਦੀ ਹੈਗੀ ਜਿੰਨੀ ਲੈਸ ਦੇ ਵਿੱਚ ਹੁਣ ਤੁਹਾਨੂੰ ਇਹ ਵਾਲੇ ਸੂਟ ਮਿਲ ਰਹੇ ਨੇ। ਸੋ ਬਹੁਤ ਸੋਹਣਾ ਆਪਸ਼ਨ ਆ ਤੇ ਬਹੁਤ ਹੀ ਵਧੀਆ ਪ੍ਰਾਈਸ ਰੇਂਜ ਆਈ ਆ। ਆ ਲਓ, ਨੈਕਸਟ ਦੇਖ ਲਓ। ਪ੍ਰਿੰਟਿੰਗਾਂ ਤਾਂ ਇੰਨੀਆਂ ਸੋਹਣੀਆਂ ਨੇ, ਬਹੁਤ ਹੀ ਪਿਆਰੀਆਂ, ਬਹੁਤ ਹੀ ਸੋਹਣੀਆਂ ਪ੍ਰਿੰਟਿੰਗਾਂ ਨੇ। ਇਹ ਹੈਗੀ ਮਹਿੰਦੀ ਆ, ਇਹ ਮਹਿੰਦੀਆ ਟੋਨ ਦੇ ਉੱਪਰ ਸੀਗਾ। ਨੈਕਸਟ ਇਹਦਾ ਜਿਹੜਾ ਹੈਗਾ ਪ੍ਰਿੰਟ, ਉਹ ਹੈਗਾ ਬਲੈਕ ਸ਼ੇਡ ਦੇ ਉੱਪਰ। ਆ ਲਓ, ਨੈਕਸਟ ਹੈਗਾ ਬਲੈਕ ਸ਼ੇਡ ਦੇ ਉੱਪਰ। ਬਿਨਾਂ ਲਾਈਟਿੰਗ ਤੋਂ ਇਹ ਵੀਡੀਓ ਬਣ ਰਹੀ ਆ, ਸੋ ਪ੍ਰੋਪਰ ਕਲਰ ਆ ਰਿਹਾ। ਕਈ ਵਾਰ ਲਾਈਟਿੰਗ ਦੇ ਵਿੱਚ ਕਈ ਭੈਣਾਂ ਦੇ ਮੈਸੇਜ ਆਉਂਦੇ ਆ ਕਿ ਸ਼ੇਡ ਦਾ ਹਨਾ ਫਰਕ ਪੈ ਜਾਂਦਾ, ਬਟ ਹੁਣ ਜਿਹੜੇ ਤੁਹਾਨੂੰ ਸ਼ੇਡ ਦਿਖ ਰਹੇ ਆ, ਪ੍ਰੋਪਰ ਸ਼ੇਡ ਨੇ, ਸੇਮ ਸ਼ੇਡ ਹੀ ਤੁਹਾਡੇ ਤੱਕ ਪਹੁੰਚਣਾ। ਇਹ ਬਲੈਕ ਸ਼ੇਡ ਆ, ਸਾਰੀ ਪ੍ਰਿੰਟਿੰਗ ਚੈੱਕ ਕਰ ਸਕਦੇ ਹੋ, ਸਾਰੀ ਡਿਜੀਟਲ ਹੋਈ ਆ, 3D printing ਆ, ਆਲ ਓਵਰ ਪਿਓਰ ਵਿਸਕੋਸ ਕੋਟਰਾਈਜ਼ ਆ। ਬਿਲਕੁਲ ਹੀ ਲਾਈਟ weight fabric ਆ, ਬਿਲਕੁਲ ਹੀ ਲਾਈਟ weight fabric ਆ, ਕੋਈ ਨਹੀਂ, ਇੰਨੀ ਜ਼ਿਆਦਾ ਸੌਫਟਨੈਸ ਆ, ਜਿਵੇਂ ਮਰਜ਼ੀ ਤੁਸੀਂ ਇਹਨੂੰ ਫੋਲਡ ਕਰੋ, ਜੋ ਮਰਜ਼ੀ ਕਰੋ, ਬਿਲਕੁਲ ਵੀ ਖੜਵਾਨੈਸ ਨਹੀਂ, ਕਿਉਂਕਿ ਬ੍ਰਾਂਡ ਦੀ ਕਲੈਕਸ਼ਨ ਆ ਉਹੀ ਆ ਜਿਹੜੀ ਅਸੀਂ ਸੇਮ 14 1400 ਵੀ ਵੇਚੀ ਆ, 2-3 ਦਿਨ ਹੀ ਹੋਇਆ, 1250 ਵੀ ਇਹਦੇ ਨਾਲ ਦੇ ਪ੍ਰਿੰਟ ਵੇਚੇ ਨੇ ਤੇ ਅੱਜ ਇਹ 1000 ਦੇ ਵਿੱਚ ਨੇ। ਸੋ ਇਹਨਾਂ ਵਿੱਚੋਂ ਤਾਂ ਇੱਕ ਦੋ ਪ੍ਰਿੰਟ ਆਏ ਸੀ, ਬਟ ਹੁਣ ਇਹ ਫੁੱਲ ਕੁਆਂਟੀਟੀ ਦੇ ਵਿੱਚ ਆਪਣੇ ਕੋਲ ਇਹ ਵਾਲਾ ਫੈਬਰਿਕ ਆਇਆ ਵਾ ਤੇ ਪ੍ਰਿੰਟਿੰਗ ਤੇ ਡਿਜ਼ਾਈਨਿੰਗ ਵੀ ਬਹੁਤ ਆਈ ਆ, ਉਦੋਂ ਨਾਲੋਂ ਕਾਫੀ ਜ਼ਿਆਦਾ ਆਈ ਆ ਆਪਣੇ ਕੋਲ ਅੱਜ ਪ੍ਰਿੰਟਿੰਗ। ਆ ਲਓ, ਨੈਕਸਟ ਪ੍ਰਿੰਟ ਚੈੱਕ ਕਰ ਲਓ, ਇਹ ਵੀ ਬਹੁਤ ਸੋਹਣਾ ਪ੍ਰਿੰਟ ਆ। ਆ ਲਓ, ਬਹੁਤ ਹੀ ਸੋਹਣੀ ਪ੍ਰਿੰਟਿੰਗ ਆ। ਆ ਲਓ, ਇਹ ਪਿਓਰ ਪਸ਼ਮੀਨੇ ਉੱਪਰ ਦੁਪੱਟਿਆਂ ਨਾਲ ਵੀ ਡਿਜ਼ਾਈਨ ਆਇਆ ਸੀ ਤੇ ਹੁਣ ਇਹ ਵਿਸਕੋਸ ਕੋਟਰਾਈਜ਼ ਦੇ ਉੱਪਰ ਆ। ਬਹੁਤ ਸੋਹਣਾ ਡਿਜ਼ਾਈਨ ਆ, ਬਹੁਤ ਹੀ ਪਿਆਰਾ। ਜਿਹੜੀ ਵੀ ਭੈਣ ਨੂੰ ਪਸੰਦ ਆ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਲਓ। ਇਹਦੇ ਮੈਂ ਹੁਣ ਤੁਹਾਨੂੰ ਕਲਰ ਦਿਖਾ ਦਿੰਨੀ ਆ, ਜਿਹੜੇ ਕਲਰ ਇਹਦੇ ਵਿੱਚ ਅਵੇਲੇਬਲ ਨੇ, ਕਿਉਂਕਿ ਪੂਰੇ ਪੂਰੇ ਸੈੱਟ ਆਏ ਨੇ ਸਾਰੇ ਸੂਟਾਂ ਦੇ, ਪੂਰੇ ਪੂਰੇ ਸੈੱਟ ਨੇ। ਜਿੰਨੇ ਵੀ ਕਲਰ ਇਹਨਾਂ ਵਿੱਚ ਸੀਗੇ, ਆਪਾਂ ਸਾਰੇ ਦੇ ਸਾਰੇ ਚੱਕੇ ਨੇ। ਆ ਲਓ, ਇਹ ਹੈਗਾ ਗ੍ਰੇ ਜਿਹੀ ਟੋਨ ਦੇ ਉੱਪਰ। ਆ ਲਓ ਜੀ, ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ ਤਾਂ ਕਿ ਤੁਹਾਡੀ ਪਸੰਦ ਦਾ ਸੂਟ ਤੁਹਾਨੂੰ ਮਿਲ ਸਕੇ। ਲਓ ਜੀ, ਨੈਕਸਟ ਪ੍ਰਿੰਟ ਦੇ ਇਹਦੇ ਵਿੱਚ ਕਲਰਾਂ ਦਾ ਡਿਫਰੈਂਸ ਆ, ਪ੍ਰਿੰਟਿੰਗ ਇਹ ਸੇਮ ਹੀ ਰਹੂਗੀ। ਫੁੱਲ ਫਲਾਵਰਾਂ ਤੋਂ ਹਟ ਕੇ ਡਿਜੀਟਲ ਜੀ ਪ੍ਰਿੰਟਿੰਗ ਹੈ ਨਾ, ਜਿਹੜੀ ਮਰਜ਼ੀ ਇਸ 'ਚ ਵੀਅਰ ਕਰ ਸਕਦੇ ਹੋ। ਤੇ ਹਰ ਤਰ੍ਹਾਂ ਦੀ ਇਹ ਦੁਪੱਟਿਆਂ ਨਾਲ ਵੀ ਆਪਣੇ ਕੋਲ ਸੇਲ ਹੋਈ ਆ, ਵਿਦਆਊਟ ਦੁਪੱਟਾ ਵੀ ਸੇਲ ਹੋਈ ਆ ਤੇ ਹਰ ਏਜ ਦੀ ਭੈਣ ਨੇ ਇਹਨੂੰ ਪਸੰਦ ਕੀਤਾ। ਜਦੋਂ ਵੀ ਇੱਥੇ ਆ ਕੇ ਕਿਸੇ ਵੀ ਭੈਣ ਨੇ ਇਹ ਵਾਲੇ ਸੂਟ ਦੇਖੇ ਨੇ ਤਾਂ ਹਰ ਭੈਣ ਨੇ ਇਹਨਾਂ ਨੂੰ ਪਸੰਦ ਕੀਤਾ। ਕੋਈ ਇਹ ਨਹੀਂ ਹੈਗਾ, ਕਿਉਂਕਿ ਇਹ ਡਿਜੀਟਲ ਜੀ ਪ੍ਰਿੰਟਿੰਗ ਆ ਜਾਂਦੀ ਆ, ਮਿਕਸ ਮੈਚ ਜੀ, ਕੋਈ ਜ਼ਿਆਦਾ ਵੱਡਾ ਫਲਾਵਰ ਨਹੀਂ ਹੈਗਾ, ਕੁਛ ਨਹੀਂ ਜੀ, ਜਿਵੇਂ ਮਰਜ਼ੀ ਤੁਸੀਂ ਇਹਨੂੰ ਵੀਅਰ ਕਰ ਸਕਦੇ ਹੋ। ਆ ਲਓ, ਨੈਕਸਟ ਪ੍ਰਿੰਟ ਦੇਖ ਲਓ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਇਹ ਵੀ ਮਹਿੰਦੀਆ ਜਿਹਾ ਸ਼ੇਡ ਆ, ਬਹੁਤ ਸੋਹਣੇ। ਜਦੋਂ ਇਹਨਾਂ ਨਾਲ ਚਨੂਨ ਦੇ ਦੁਪੱਟੇ, ਵੈਸੇ ਤਾਂ ਜਿਹੜੀਆਂ ਭੈਣਾਂ ਵਧੀਆ ਸਰਦਾਰੀ ਸੂਟ ਪਾਉਂਦੀਆਂ ਨੇ ਤਾਂ ਚਨੂਨ ਦੇ ਦੁਪੱਟੇ ਵੱਡੇ ਹਨਾ, ਖੁੱਲੇ ਡੁੱਲੇ ਲੈਣਾ ਹੀ ਪਸੰਦ ਕਰਦੀਆਂ ਨੇ। ਵੈਸੇ ਚਾਹੇ ਤੁਸੀਂ ਪਿਓਰ ਦਾ ਦੁਪੱਟਾ, ਜਿਹੜੀਆਂ ਭੈਣਾਂ ਲਾਈਕ ਕਰਦੀਆਂ, ਪਿਓਰ ਦਾ ਲਗਵਾ ਸਕਦੇ ਹੋ, ਨਹੀਂ ਤਾਂ ਫਿਰ ਤੁਸੀਂ ਚਨੂਨ ਦਾ ਦੁਪੱਟਾ ਲਗਵਾ ਸਕਦੇ ਹੋ। ਚਨੂਨ ਦਾ ਦੁਪੱਟਾ ਵੀ ਬਹੁਤ ਵਧੀਆ ਰਹੂਗਾ, ਬਹੁਤ ਸੋਹਣਾ ਰਹੂਗਾ। ਇਹ ਸਾਰੀ ਆਲ ਓਵਰ ਆ, ਜਿੰਨੀ ਵੀ ਮੈਂ ਆ ਡਿਜ਼ਾਈਨਿੰਗ ਤੁਹਾਨੂੰ ਦਿਖਾ ਰਹੀ ਆ, ਸਾਰੀ ਆਲ ਓਵਰ ਆ। ਐਂਡ ਤੇ ਮੈਂ ਤੁਹਾਨੂੰ ਮੈਚਿੰਗ ਸੂਟ ਵੀ ਦਿਖਾਉਂਗੀ, ਪਰ ਸਭ ਤੋਂ ਜ਼ਿਆਦਾ ਜਿਹੜੀ ਸੇਲ ਆ ਉਹ ਆਲ ਓਵਰ ਦੀ ਹੋਈ ਆ, ਕਿਉਂਕਿ ਵਿਸਕੋਸ ਆਲ ਓਵਰ ਸਾਰੀ ਤੁਹਾਨੂੰ 5 ਮੀਟਰ ਦੀ ਪ੍ਰੋਪਰ ਮਿਲ ਰਹੀ ਆ ਤੇ ਰੇਟ ਸਿਰਫ ਮਿਲ ਰਿਹਾ 1000। 1000 ਦੇ ਵਿੱਚ ਤੁਸੀਂ ਇਹ ਵਾਲੇ ਸੂਟ ਆਪਣੇ ਘਰ ਮੰਗਵਾ ਸਕਦੇ ਹੋ। ਆ ਲਓ ਜੀ, ਇਹ ਵੀ ਸੇਮ ਹੀ ਰਹੂਗਾ। ਬਹੁਤ ਸੋਹਣਾ, ਪ੍ਰਾਈਸ ਬਹੁਤ ਸੋਹਣੀ ਆ, ਬਹੁਤ ਹੀ ਜ਼ਿਆਦਾ ਰੀਜ਼ਨੇਬਲ ਆ। ਇੰਨੀ ਰੀਜ਼ਨੇਬਲ ਜਿੱਥੋਂ ਮਰਜ਼ੀ ਟਰਾਈ ਕਰ ਲਿਓ, ਹਜੇ ਤੱਕ ਕਿਸੇ ਸੇਲ ਤੇ ਨਹੀਂ ਪਈ ਹੋਣੀ। 1000 ਦੇ ਵਿੱਚ ਪਿਓਰ ਵਿਸਕੋਸ ਬ੍ਰਾਂਡ ਦੀ ਕੋਟਰਾਈਜ਼ ਤੁਹਾਨੂੰ ਮਿਲ ਰਹੀ ਆ। ਸੋ ਜਿਹੜੀਆਂ ਭੈਣਾਂ ਨੂੰ ਵੀ ਚਾਹੀਦੇ ਨੇ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ। ਲਓ ਜੀ, ਦੋ ਚਾਰ ਸੂਟ ਆਪਣੇ ਕੋਲ ਮੈਚਿੰਗ ਨੇ, ਜਿਹੜੀਆਂ ਭੈਣਾਂ ਨੂੰ ਮੈਚਿੰਗ ਚਾਹੀਦੀ ਆ ਤੁਸੀਂ ਮੈਚਿੰਗ ਲੈ ਸਕਦੇ ਹੋ। ਆ ਲਓ ਜੀ, ਇਹ ਹੈਗੀ ਮੈਚਿੰਗ, ਨਾਲ ਸੇਮ ਆਊਗੀ ਪਿਓਰ ਪਸ਼ਮੀਨੇ ਦੀ ਬਾਟਮ, ਸਾਰੀ ਡਿਜੀਟਲ। ਇੱਕ ਹੈਗਾ ਜੀ ਆਹ ਵਾਲਾ ਯੈਲੋ ਪ੍ਰਿੰਟ, ਆ ਲਓ, ਇਹ ਸੇਮ ਦੋ ਮਹਿੰਦੀ ਜਿਹਾ ਵਾ, ਇਹ ਪੂਰਾ ਯੈਲੋ ਵੀ ਨਹੀਂ, ਮਹਿੰਦੀਆ ਟੋਨ ਦੇ ਉੱਪਰ ਆ, ਲਾਈਟ ਜਿਹਾ ਮਹਿੰਦੀਆ ਸ਼ੇਡ ਆ, ਇਹ ਪਿੰਕ ਸ਼ੇਡ ਆ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦਾ ਹੋਇਆ ਲੈ ਲਿਓ ਸਕਰੀਨਸ਼ਾਟ ਤੇ ਫਟਾਫਟ ਕਰ ਦਿਓ ਆਰਡਰ। ਦੋ ਸ਼ੇਡ ਨੇ ਇਹਦੇ ਵਿੱਚ, ਦੋਨੇ ਹੀ ਬਹੁਤ ਵਧੀਆ, ਬਹੁਤ ਸੋਹਣੇ ਨੇ।
ਲਓ ਜੀ, ਇਹ ਵੀ ਮੈਚਿੰਗ ਸੂਟ ਆ, ਇਹ ਵੀ ਬਹੁਤ ਸੋਹਣਾ, ਕਲਰ ਕੰਬੀਨੇਸ਼ਨ ਬਹੁਤ ਸੋਹਣਾ, ਬਹੁਤ ਪਿਆਰਾ। ਜਿਹੜੀ ਭੈਣ ਨੂੰ ਇਹ ਚਾਹੀਦਾ ਹੋਇਆ, ਇਹ ਲੈ ਸਕਦੇ ਹੋ। ਆ ਲਓ ਜੀ, ਬਹੁਤ ਹੀ ਸੋਹਣੀ ਪਿਆਰੀ ਜੀ ਇਹਦੀ ਵੀ ਲੁੱਕ ਹੈਗੀ ਆ ਸੂਟ ਦੀ। ਨਾਲ ਸੇਮ ਆਊਗੀ ਡਿਜੀਟਲ ਬਾਟਮ, ਪਿਓਰ ਪਸ਼ਮੀਨੇ ਦੀਆਂ, ਪੂਰਾ ਵਧੀਆ ਸੌਫਟ ਵਾਲਾ ਪਸ਼ਮੀਨਾ ਲੱਗਿਆ, ਲਾਈਟ weight ਜਿਹੜਾ ਪਿਓਰ 2-2000 ਦੇ ਸੂਟ ਵਿਕਦੇ ਨੇ, ਸੇਮ ਉਹ ਪਸ਼ਮੀਨਾ ਵਾ, ਨਾਲ ਬਾਟਮਸ ਦਾ ਲੱਗਿਆ ਹੋਇਆ ਤੇ ਨਾਲ ਸੇਮ ਕੋਟਰਾਈਜ਼ ਦੀ ਸ਼ਰਟ ਆ। ਜਿਹੜੀਆਂ ਭੈਣਾਂ ਨੂੰ ਮੈਚਿੰਗ ਚਾਹੀਦਾ, ਮੈਚਿੰਗ ਲੈ ਸਕਦੇ ਹੋ, ਜਿਨ੍ਹਾਂ ਨੂੰ ਆਲ ਓਵਰ ਚਾਹੀਦੇ, ਆਲ ਓਵਰ ਲੈ ਸਕਦੇ ਹੋ। ਯਾਨੀ ਕਿ ਪਿਛਲੀ ਵੀਡੀਓ ਬਹੁਤ ਵਧੀਆ ਤੁਸੀਂ ਰਿਸਪੌਂਸ ਦੇ ਕੇ ਗਏ ਹੋ ਤੇ ਹੁਣ ਤਾਂ ਉਦੋਂ ਵੀ ਰੇਟ ਘਟ ਗਿਆ। 1250 ਤੋਂ ਆਪਾਂ ਪਾਈ ਸੀਗੀ ਤੇ ਹੁਣ 1000 ਦੇ ਵਿੱਚ, ਨਾਲੇ ਇੰਨੇ ਜ਼ਿਆਦਾ ਪ੍ਰਿੰਟ ਮੈਂ ਤੁਹਾਨੂੰ ਦਿਖਾਤੇ। ਸੋ ਜਿਹੜੀਆਂ ਵੀ ਭੈਣਾਂ ਨੂੰ ਜਿਹੜਾ ਵੀ ਪ੍ਰਿੰਟ ਪਸੰਦ ਆਉਂਦਾ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲਿਓ। ਇਨ ਲਾਸਟ ਪ੍ਰਿੰਟ ਆ ਇਹ ਬਲੈਕ ਕਲਰ। ਆ ਲਓ, ਇਹ ਹੈਗਾ ਜੀ ਬਲੈਕ, ਨਾਲ ਇਹਦੇ ਸੇਮ ਆਊਗੀ ਬਲੈਕ ਹੀ ਬਾਟਮ ਡਿਜੀਟਲ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਲੈ ਕੇ ਆਈ ਹਾਂ, ਸੁਪਰ ਹਿੱਟ ਲੈ ਕੇ ਆਈ ਹਾਂ। ਸੋ ਜਿਹੜਾ ਵੀ ਸੂਟ ਪਸੰਦ ਆਇਆ ਹੋਵੇ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਆ ਅੱਜ ਦੇ ਸੂਟ। ਸੋ ਜਿਹੜੀਆਂ ਭੈਣਾਂ ਨੂੰ ਵੀ ਚਾਹੀਦੇ ਨੇ, ਫਟਾਫਟ ਸਕਰੀਨਸ਼ਾਟ ਲੈ ਲਓ ਤੇ ਆਰਡਰ ਕਰ ਦਿਓ। ਚਲੋ ਜੀ, ਮਿਲਦੇ ਹਾਂ ਨਵੀਂ ਕਲੈਕਸ਼ਨ ਦੇ ਨਾਲ, ਨਵੇਂ ਹੋਰ ਸੋਹਣੇ ਸੂਟਾਂ ਦੇ ਨਾਲ। ਬਸ ਇੱਕ ਦੋ ਵੀਡੀਓ ਰਹਿੰਦੀਆਂ ਹੋਣਗੀਆਂ ਜਿਹੜੀਆਂ ਵਿੰਟਰ ਦੀ ਕਲੈਕਸ਼ਨ ਦੀਆਂ ਨੇ। ਸੋ ਜਿਹੜੀਆਂ ਭੈਣਾਂ ਨੇ ਫਾਇਦੇ ਲੈਣੇ ਨੇ, ਲੈ ਸਕਦੇ ਹੋ। ਬਿਲਕੁਲ ਹੀ ਡਿਸਕਾਊਂਟ ਤੇ ਚੱਲ ਰਹੀਆਂ ਨੇ ਹੁਣ, ਜੋ ਵੀ ਅਸੀਂ ਪਾਉਂਦੇ ਆ ਸਭ ਤੋਂ ਜ਼ਿਆਦਾ ਲੈਸ ਤੇ ਆ ਰਹੀ ਆ ਚੀਜ਼। ਸੋ ਜਿਹੜੀਆਂ ਭੈਣਾਂ ਨੂੰ ਚਾਹੀਦੀ ਆ, ਫਟਾਫਟ ਇਹਦੇ ਫਾਇਦੇ ਲੈ ਲਓ। ਬਸ ਇੱਕ ਜਾਂ ਦੋ ਦਿਨ ਤੁਹਾਨੂੰ ਵੀਡੀਓ ਮਿਲੂਗੀ ਵਿੰਟਰ ਦੀ, ਉਸ ਤੋਂ ਬਾਅਦ ਸਮਰ ਦੀ ਕਲੈਕਸ਼ਨ ਸਟਾਰਟਿੰਗ ਹੋ ਚੁੱਕੀ ਆ ਤੇ ਪਾਰਟੀ ਵੀਅਰ ਔਰਗੈਂਜ਼ਾ ਵਗੈਰਾ, ਸਰਦਾਰੀ ਸੂਟ ਬਹੁਤ ਸੋਹਣੇ ਹਨਾ, ਵੋਮੈਨ ਬ੍ਰਾਂਡ ਦੇ ਤੇ ਰਾਮਟੈਕਸ ਵਗੈਰਾ ਦੇ ਸਾਰੇ ਆਪਣੇ ਕੋਲ ਆ ਚੁੱਕੇ ਆ। ਜਿਹੜੀਆਂ ਭੈਣਾਂ ਨੂੰ ਵੀ ਚਾਹੀਦੇ ਨੇ, ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ, ਜਰੂਰ ਕਰਿਓ, ਨਹੀਂ ਤਾਂ ਨੈਕਸਟ ਵੀਕ ਤੋਂ ਉਹਨਾਂ ਦੀਆਂ ਸਾਰੀਆਂ ਕਲੈਕਸ਼ਨਾਂ ਆਪਾਂ ਤੁਹਾਨੂੰ ਵੀਡੀਓ ਰਾਹੀਂ ਵੀ ਦਿਖਾਵਾਂਗੇ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।